ਦੇਖੋ ਜੀ, ਇਹ ਹੈਗੀ ਪਿੰਡ ਸਿੱਖਵਾਲਾ ਦੀ ਧਰਮਸ਼ਾਲਾ। ਕਿਸੇ ਵੇਲੇ ਦੀ ਸ਼ਾਨ ਸ਼ੌਕਤ ਹੁੰਦੀ ਸੀ ਤੇ ਇੱਥੇ ਬਰਾਤਾਂ ਬਹਿੰਦੀਆਂ, ਸਰਕਾਰੀ ਕੰਮ ਜਿਹੜੇ ਹੁੰਦੇ ਸੀ ਉਹ ਵੀ ਇੱਥੇ ਹੁੰਦੇ ਸੀ ਤੇ ਆਂਗਣਵਾੜੀ ਦਾ ਸੈਂਟਰ ਵੀ ਇੱਥੇ ਹੁੰਦਾ ਸੀ। ਪਰ ਹੁਣ ਇਸ ਵੇਲੇ ਇਸ ਪਿੰਡ ਦੇ ਧਰਮਸ਼ਾਲਾ, ਪਿੰਡ ਸਿੱਖਵਾਲਾ ਦੀ ਧਰਮਸ਼ਾਲਾ ਦੇ ਵਿੱਚ ਗਾਈਆਂ ਵਾਲੇ ਬੈਠੇ ਹੋਏ ਆ ਤੇ ਇਹਨਾਂ ਨੇ ਇੱਥੇ ਗੰਦ ਪਾ ਛੱਡਿਆ ਧਰਮਸ਼ਾਲਾ ਦੇ ਵਿੱਚ। ਸਰਕਾਰੀ ਜਗ੍ਹਾ ਹੈ, ਪਿੰਡ ਦੀ ਜਗ੍ਹਾ ਹੈ, ਪਿੰਡ ਦੀ ਜਗ੍ਹਾ ਦੇ ਵਿੱਚ ਪਿੰਡ ਵਾਲਿਆਂ ਨੇ ਹੀ ਬਹਾਇਆ ਸ਼ਾਇਦ। ਤੇ ਇਹਨਾਂ ਦੇ ਵੇਖੋ ਇੱਥੇ ਕਿਵੇਂ ਆਪਦੀਆਂ ਮਸਤੀਆਂ ਕਰਕੇ, ਮਰਜ਼ੀਆਂ ਕਰਕੇ ਕਿਸ ਤਰ੍ਹਾਂ ਇੱਥੇ ਗੰਦਗੀ ਫੈਲਾਈ ਹੋਈ ਹੈ। ਜਿਹੜੇ ਕੰਮ ਗੁਰਦੁਆਰਾ ਸਾਹਿਬ ਦੇ ਵਿੱਚ ਹੁੰਦੇ ਆ, ਸਰਕਾਰੀ ਮੁਲਾਜ਼ਮ ਆਉਂਦੇ ਆ ਜਾਂ ਹੋਰ ਕਈ ਕੰਮਕਾਰ ਹੈ, ਬਿਜਲੀ ਮਹਿਕਮੇ ਦੇ ਵਿੱਚ ਦਰਖਾਸਤ ਦੇਣੀ ਹੈ ਜਾਂ ਕੁਛ ਹੋਰ ਬਥੇਰੇ ਕੰਮ ਹੈ, ਉਹ ਸਾਰੇ ਕਮਰੇ ਇੱਥੇ ਬਣਾਏ ਜਾਣ ਤਾਂ ਜੋ ਇਹਨਾਂ ਨੂੰ ਇੱਥੋਂ ਉਠਾਇਆ ਜਾਵੇ। ਮੇਰੀ ਕੋਈ ਇਹਨਾਂ ਨਾਲ ਜਾਤੀ ਦੁਸ਼ਮਣੀ ਨਹੀਂ, ਪਰ ਗੱਲ ਇਹ ਹੈ ਕਿ ਪੰਚਾਇਤੀ ਜਗ੍ਹਾ ਹੈ, ਸਰਕਾਰੀ ਜਗ੍ਹਾ ਹੈ ਅਤੇ ਇੱਥੇ ਸਰਕਾਰੀ ਕੰਮ ਹੀ ਹੋਣ, ਨਾ ਕਿ ਕੋਈ ਵੀ ਆ ਕੇ ਇੱਥੇ ਬੈਠ ਜੇ। ਇਹਨਾਂ ਨੂੰ ਬਹਾਉਣਾ ਕਿਤੇ ਹੋਰ ਇੰਤਜ਼ਾਮ ਕਰਿਆ ਜਾਵੇ ਬੈਠਣ ਦਾ। ਬੇਨਤੀ ਹੈ ਮੇਰੀ ਗ੍ਰਾਮ ਪੰਚਾਇਤ ਸਿੱਖਵਾਲਾ ਨੂੰ ਅਤੇ ਪਿੰਡ ਦੇ ਮੋਹਤਬਾਰਾਂ ਨੂੰ ਕਿ ਇਹਨਾਂ ਨੂੰ ਇੱਥੋਂ ਉਠਾ ਕੇ ਕਿਸੇ ਵੀ ਹੋਰ ਜਗ੍ਹਾ 'ਤੇ ਬਹਾਇਆ ਜਾਵੇ ਤਾਂ ਜੋ ਪਿੰਡ ਦੇ ਜਿਹੜਾ ਮੁੱਖ ਥਾਂ ਹੈਗਾ ਸਕੂਲ ਦੇ ਸਾਹਮਣੇ, ਅਤੇ ਇੱਥੇ ਇਹਨਾਂ ਦਾ ਜਿਹੜਾ ਹੈਗਾ ਕੀ ਹਾਲਾਤ ਬਣਾਏ ਹੋਏ ਹੈ ਜਗ੍ਹਾ ਦੇ ਇਸ ਦੇ। ਇੱਥੋਂ ਆਂਗਣਵਾੜੀ ਚੱਕ ਕੇ ਪਰਾਂ ਸਕੂਲ ਦੇ ਛੋਟੇ ਜਿਹੇ ਕਮਰੇ 'ਚ ਕਰਤੀ ਅਤੇ ਇੱਥੇ ਜਿਹੜਾ ਹੈਗੇ ਆ ਗਾਈਆਂ ਵਾਲੇ ਬੈਠੇ ਹੋਏ ਆ। ਸਾਹਮਣੇ ਸਕੂਲ ਹੈਗਾ, ਸਾਹਮਣੇ ਸਕੂਲ ਦੀ ਜਾਲੀ ਨੂੰ ਇਹਨਾਂ ਨੇ ਇੱਕ ਦੋ ਵਾਰੀ ਤੋੜ ਕੇ ਪਸ਼ੂ ਪਿਆਉਣ ਦੇ ਮਾਰੇ ਉੱਥੇ ਇਹ ਜਾਲੀ ਤੋੜ ਦਿੰਦੇ ਆ ਪਸ਼ੂਆਂ ਨੂੰ ਪਿਆਉਣ ਦੇ ਮਾਰੇ। ਕਿਰਪਾ ਕਰਕੇ ਬੇਨਤੀ ਹੈ ਗ੍ਰਾਮ ਪੰਚਾਇਤ ਸਿੱਖਵਾਲਾ ਨੂੰ ਕਿ ਇਹਨਾਂ ਨੂੰ ਇੱਥੋਂ ਉਠਾਇਆ ਜਾਵੇ। ਕਿਰਪਾ ਕਰਕੇ ਇਹ ਬੇਨਤੀ ਨੂੰ ਜ਼ਰੂਰ ਮਨਜ਼ੂਰ ਕਰੋ। ਧਰਮਸ਼ਾਲਾ ਨੂੰ ਸਾਫ਼ ਸੁਥਰਾ ਕਰੀਏ, ਸੋਹਣਾ ਬਣਾਈਏ ਇਹਨੂੰ, ਆਏ ਜਾਏ ਨੂੰ ਸੋਹਣਾ ਲੱਗੇ। ਮੁਲਾਜ਼ਮ ਆਉਂਦੇ ਹੈ, ਕੋਈ ਲੀਡਰ ਆਉਂਦਾ। ਆਹ ਦੇਖੋ ਐਡਾ ਵੱਡਾ ਜਿਹੜਾ ਇੱਥੇ ਇਹ ਬਣਿਆ ਹੋਇਆ ਅਤੇ ਪਰ ਇਹਦੀ ਵਰਤੋਂ ਕੁਛ ਵੀ ਨਹੀਂ ਆਉਂਦੀ ਹੁਣ, ਕਿਉਂਕਿ ਜੇ ਇੱਥੇ ਸਾਫ਼ ਸਫਾਈ ਹੋਵੇ ਤਾਂ ਕੋਈ ਆਵੇ। ਗੰਦਗੀ ਕਿੰਨੀ ਹੋਈ ਹੋਈ ਹੈ। ਇੱਧਰ ਦੇਖੋ ਤੁਸੀਂ, ਆਹ ਕਮਰੇ ਜਿਹੜੇ ਦਰ ਪੁਰਾਣੇ ਹੈਗੇ ਆ, ਵਰਾਂਡੇ ਵਗੈਰਾ ਢਹੇ ਪਏ ਹੈ ਅਤੇ ਇੱਥੇ ਚਾਹੀਦਾ ਕਿ ਗ੍ਰਾਮ ਪੰਚਾਇਤ ਨੂੰ ਪੰਜ ਸੱਤ ਚੰਗੇ ਚੰਗੇ ਕਮਰੇ ਪਾਵੇ, ਜਿਹਦੇ ਵਿੱਚ ਅਲੱਗ ਅਲੱਗ ਤਰ੍ਹਾਂ ਦੇ ਦਫ਼ਤਰ ਹੋਣ, ਬਿਜਲੀ ਵਿਭਾਗ ਦਾ ਦਫ਼ਤਰ ਹੋਵੇ, ਕਿਸੇ ਨੇ ਕੰਪਲੇਂਟ ਲਿਖਾਉਣੀ ਹੈ ਤਾਂ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਇੱਕੇ ਜਗ੍ਹਾ ਹੋ ਸਕਦੀ ਹੈ। ਇਹ ਸਾਂਝਾ ਥਾਂ ਇਸ ਕਰਕੇ ਨਹੀਂ ਛੱਡਿਆ ਸੀ ਕਿ ਇੱਥੇ ਇਸ ਤਰ੍ਹਾਂ ਨਾਲ ਜਿਹੜਾ ਕਾਵਾਂ ਰੌਲੀ ਪਾਈ ਜਾਵੇ, ਗੰਦਗੀ ਖਿਲਾਰੀ ਜਾਵੇ, ਗਾਈਆਂ ਨੂੰ ਬਹਾਇਆ ਜਾਵੇ। ਇਹ ਕਿੰਨੇ ਸਾਲਾਂ ਤੋਂ ਹੀ ਇੱਥੇ ਬੈਠੇ ਹੋਏ ਆ, ਨਾ ਇਹਨਾਂ ਨੂੰ ਕੋਈ ਉਠਾਉਂਦਾ ਅਤੇ ਨਾ ਉੱਠਣ ਦਾ ਨਾਂ ਲੈਂਦੇ ਆ ਇਹ। ਅਤੇ ਬੇਨਤੀ ਹੈ ਸਾਰੇ ਨਗਰ ਨਿਵਾਸੀਆਂ ਨੂੰ, ਇਸ ਗੱਲ ਵੱਲ ਧਿਆਨ ਦਿਓ, ਇਹਨਾਂ ਨੂੰ ਕਿਤੇ ਹੋਰ ਬਹਾਓ, ਬੈਠਣ ਦਾ ਕੋਈ ਹੋਰ ਟਿਕਾਣਾ ਵੀ ਹੋ ਸਕਦਾ ਹੈ, ਬਥੇਰੇ ਟਿਕਾਣੇ ਹੈ। ਅਤੇ ਇਹਨਾਂ ਨੂੰ ਕਿਰਪਾ ਕਰਕੇ ਬੇਨਤੀ ਸਹਿਤ ਉਠਾਇਆ ਜਾਵੇ। ਅਤੇ ਪਿੰਡ ਦਾ ਜਿਹੜਾ ਇਹ ਖੂਬਸੂਰਤ ਜਗ੍ਹਾ ਧਰਮਸ਼ਾਲਾ, ਕਿਸੇ ਵੇਲੇ ਇੱਥੇ ਬਰਾਤਾਂ ਬਹਿੰਦੀਆਂ ਸੀ ਅਤੇ ਆ ਕੇ ਰੌਣਕ ਮੇਲੇ ਲੱਗਦੇ ਸੀ, ਅਤੇ ਰੌਣਕ ਮੇਲੇ ਦੀ ਥਾਂ 'ਤੇ ਇੱਥੇ ਹੁਣ ਇਸ ਟਾਈਮ ਹੋਰ ਹੀ ਗੰਦ ਫੈਲਿਆ ਹੋਇਆ। ਬੈਠੇ ਹੋਏ ਆ ਇਹ ਲੋਕ, ਇਹਨਾਂ ਨੂੰ ਨਾ ਕੋਈ ਸਫਾਈ ਦਾ ਮਤਲਬ ਹੈ, ਲੈਣਾ ਨਾ ਦੇਣਾ। ਤੜਕੇ ਤੜਕੇ ਗਲੀ ਦੇ ਵਿੱਚ ਜਵਾਕ ਟੱਟੀ ਬੈਠੇ ਹੁੰਦੇ ਆ, ਉੱਧਰੋਂ ਤਾਂ ਲੋਕਾਂ ਨੇ ਗੁਰਦੁਆਰਾ ਸਾਹਿਬ ਜਾਂ ਮੰਦਰ ਦੇ ਵਿੱਚ ਆਉਣਾ ਹੁੰਦਾ, ਉੱਧਰੋਂ ਇਹਨਾਂ ਨੇ ਇੱਥੇ ਗੰਦਗੀ ਖਿਲਾਰੀ ਹੁੰਦੀ ਹੈ। ਬਹੁਤ ਬਹੁਤ ਸ਼ੁਕਰੀਆ, ਮੇਰੀ ਗੱਲ ਵੱਲ ਧਿਆਨ ਦਿਓ। ਸਾਰੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਹੋਊਗਾ, ਇਸ ਗੱਲ ਵੱਲ ਧਿਆਨ ਦੇਣਗੇ। ਖਾਸ ਕਰਕੇ ਨਵੀਂ ਗ੍ਰਾਮ ਪੰਚਾਇਤ ਜਿਹੜੀ ਬਣੀ ਹੋਈ ਹੈ, ਨਰਪਿੰਦਰ ਸਿੰਘ ਹੈਪੀ ਸਰਪੰਚ ਸਾਹਿਬ ਨੂੰ ਬੇਨਤੀ ਕਰਦਾ ਹੈ ਕਿ ਖਾਸ ਕਰਕੇ ਧਰਮਸ਼ਾਲਾ ਨੂੰ ਖਾਲੀ ਕਰਾਇਆ ਜਾਵੇ, ਇਹਦੀ ਸਫਾਈ ਕੀਤੀ ਜਾਵੇ ਅਤੇ ਆਹ ਜਿਹੜੀਆਂ ਹੈਗੀਆਂ ਪੁਰਾਣੀ ਬਿਲਡਿੰਗ ਨੂੰ ਢਾਹ ਕੇ ਇੱਥੇ ਕਮਰੇ ਪਾਏ ਜਾਣ ਅਤੇ ਇਸ ਚੀਜ਼ ਨੂੰ ਸਾਫ਼ ਕੀਤਾ ਜਾਵੇ। ਇਹ ਕਿੱਡਾ ਸੋਹਣਾ ਸ਼ੈੱਡ ਬਣਿਆ ਹੋਇਆ ਇੱਥੇ ਸੀ ਤਾਂ ਸੀ, ਕੋਈ ਜੇ ਅਫਸਰ ਕੋਈ ਆਉਂਦਾ ਹੈ, ਕੋਈ ਦਫ਼ਤਰ ਦਾ ਮੁਲਾਜ਼ਮ ਆਉਂਦਾ ਹੈ, ਕੋਈ ਲੀਡਰ ਆਉਂਦਾ ਹੈ, ਉਹਨਾਂ ਵਾਸਤੇ ਜਾਂ ਨਿੱਕਾ ਮੋਟਾ ਕੋਈ ਹੋਰ ਸਮਾਗਮ ਹੁੰਦਾ ਪਿੰਡ ਦਾ ਜਿਹੜਾ ਉਹ ਕੀਤਾ ਜਾਵੇ, ਪਰ ਇੱਥੇ ਸਮਾਗਮ ਹੋਰ ਹੀ ਹੋਈ ਜਾਂਦੇ ਆ। ਇਸ ਕਰਕੇ ਬੇਨਤੀ ਨੂੰ ਕਬੂਲ ਕਰਕੇ ਇਹਨਾਂ ਨੂੰ ਕਿਸੇ ਪਾਸੇ ਹੋਰ ਜਗ੍ਹਾ ਦਿੱਤੀ ਜਾਵੇ। ਗਾਈਆਂ ਵਾਲਿਆਂ ਨੂੰ ਪਿੰਡ ਦੀ ਜੇ ਖੇਤਾਂ ਦੀ ਰਾਖੀ ਰੱਖਦੇ ਆ ਤਾਂ ਇਹਨਾਂ ਨੂੰ ਹੋਰ ਜਗ੍ਹਾ ਵੀ ਮੁਹੱਈਆ ਕਰਾਈ ਜਾ ਸਕਦੀ ਹੈ। ਜ਼ਰੂਰੀ ਨਹੀਂ ਸਰਕਾਰੀ ਥਾਂ 'ਚ ਹੀ ਬਹਾਉਣਾ ਇਹਨਾਂ ਨੂੰ ਇੱਥੇ, ਜਿਹੜਾ ਕਿ ਸਰਵ ਸਾਂਝਾ ਥਾਂ ਹੈ, ਸਾਰੇ ਪਿੰਡ ਦੇ ਕੰਮ ਆਉਂਦਾ। ਇਹ ਹੁਣ ਕਿਸੇ ਕੰਮ ਦਾ ਨਹੀਂ, ਸਾਰਾ ਥਾਂ ਇਹਨਾਂ ਨੇ ਘੇਰਿਆ ਹੋਇਆ। ਇੱਥੇ ਨਾ ਕੋਈ ਵੜਦਾ ਪਿੰਡ ਦਾ ਅਤੇ ਨਾ ਨਿਕਲਦਾ, ਕਿਉਂਕਿ ਇੱਥੇ ਆ ਕੇ ਕਰੇ ਕੋਈ ਕੋਈ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ। ਇਹ ਪਾਣੀ ਆਉਂਦਾ ਜੀ ਸਕੂਲ ਦੇ ਵਿੱਚ, ਜਿਹੜਾ ਕਿ ਇਹਨਾਂ ਬੂਟਿਆਂ ਨੂੰ ਲੱਗਦਾ, ਤੇ ਇਹਨਾਂ ਗਾਈਆਂ ਵਾਲਿਆਂ ਨੇ ਇਹ ਜਾਲੀ ਨੂੰ ਤੋੜ ਕੇ ਇੱਥੇ ਪਸ਼ੂ ਵਾੜ ਕੇ ਵਿੱਚ ਇਹਦੇ ਤੇ ਬੂਟਿਆਂ ਦਾ ਨੁਕਸਾਨ ਕਰਦੇ ਆ। ਮੁੰਡਿਆਂ ਨੇ ਵਿਚਾਰਿਆਂ ਨੇ ਮਿਹਨਤ ਮੁਸ਼ੱਕਤ ਨਾਲ ਬੂਟੇ ਲਾਏ ਆ, ਸਾਰੇ ਹਿੰਮਤੀ ਬੰਦੇ ਆ, ਕੰਮ ਕਾਰ ਕਰਦੇ ਆ, ਸਾਰਾ ਧਿਆਨ ਰੱਖਦੇ ਆ ਇੱਥੋਂ ਦਾ, ਪਰ ਇਹਨਾਂ ਨੇ ਗਾਈਆਂ ਵਾਲਿਆਂ ਨੇ ਇੰਨੇ ਬੂਟਿਆਂ ਦਾ ਜਿਹੜਾ ਨੁਕਸਾਨ ਕੀਤਾ ਰਹੇ ਰੱਬ ਦਾ ਨਾਂ। ਆ ਜਾਲੀ ਹੁਣ ਵੈਲਡ ਕੀਤੀ ਵੀ ਹੈ, ਜਾਲੀ ਨੂੰ ਤੋੜ ਕੇ ਕਹਿੰਦੇ ਆ, ਦੋ ਤਿੰਨ ਵਾਰੀ ਤੋੜ ਕੇ ਇਹਨਾਂ ਨੇ ਇਹਦੇ ਵਿੱਚ ਦੀ ਪਸ਼ੂ ਟਪਾਏ ਆ। ਪਸ਼ੂ ਟਪਾ ਕੇ ਨਾਲੇ ਤਾਂ ਪਾਣੀ ਪਿਆਉਂਦੇ ਆ, ਚਲੋ ਪਾਣੀ ਤਾਂ ਪੀ ਜਾਣ ਜੀ ਸਦਕੇ, ਪਰ ਬੂਟਿਆਂ ਦਾ ਨੁਕਸਾਨ ਤਾਂ ਨਾ ਕਰਨ। ਇਹ ਮਸਾਂ ਮੁੰਡਿਆਂ ਨੇ ਖਿੱਚ ਧੂ ਕੇ ਜ਼ੋਰ ਲਾ ਕੇ ਲਾਇਆ ਗਰਮੀਆਂ ਸਿਖਰ ਦੇ ਵਿੱਚ, ਤੇ ਇਸ ਲਈ ਬੇਨਤੀ ਹੈ, ਇਸ ਗੱਲ ਵੱਲ ਧਿਆਨ ਦਿੱਤਾ ਜਾਵੇ। ਸਾਹਮਣੇ ਧਰਮਸ਼ਾਲਾ ਹੈਗੀ ਹੈ ਜਿਹੜੀ ਦਿਸੀ ਜਾਂਦੀ ਹੈ, ਇੱਥੇ ਇਹ ਬੈਠੇ ਆ। ਇੱਥੋਂ ਇਹ ਨੱਕ ਚੋਂ ਕੱਢ ਕੇ ਗਲ ਨਾਲ ਲਾਉਂਦੇ ਉੱਠਦੇ ਆ ਇੱਥੋਂ, ਤੇ ਇੱਥੋਂ ਪਾਣੀ ਪਿਆਉਣ ਆਉਂਦੇ ਆ। ਤੇ ਪਾਣੀ ਪਿਆਉਣ ਵਾਸਤੇ ਭਾਈ ਇਹਨਾਂ ਨੂੰ ਹੋਰ ਕੋਈ ਟਿਕਾਣਾ ਦਿੱਤਾ ਜਾਵੇ ਤੇ ਹੋਰ ਪਾਸੇ ਕੋਈ ਇੰਤਜ਼ਾਮ ਕੀਤਾ ਜਾਵੇ।
ਜਾਲੀ ਤੋੜਦੇ ਆ।
ਹਾਂਜੀ, ਕੀ ਆਖਦੇ ਸੀ?
ਪਾਣੀ ਪਿਆਉਣ ਵਾਸਤੇ ਇੱਥੋਂ ਜਾਲੀ ਤੋੜ ਦਿੰਦੇ, ਮੁੜ ਕੇ ਉਹ ਉਹਨਾਂ ਦੇ ਪਸ਼ੂ ਜਿਹੜੇ ਆ ਬੂਟਿਆਂ ਦਾ ਨੁਕਸਾਨ ਕਰਦੇ ਇੱਥੇ।
ਹਾਂ, ਤੇ ਬੂਟੇ ਵੇਖ ਲਓ ਕਿੰਨੀ ਮਿਹਨਤ ਨਾਲ ਲਾਇਆ, ਗਰਮੀ ਦੇ ਵਿੱਚ ਕਿੰਨੀ ਤਕਲੀਫ ਨਾਲ ਲਾਇਆ ਮੁੰਡਿਆਂ ਨੇ। ਤੇ ਬੂਟਾ ਤਾਂ ਇੱਕ ਮਸਾਂ ਹੁੰਦਾ, ਤੇ ਹੁਣ ਜੇ ਪਾਣੀ ਦਾ ਇੰਤਜ਼ਾਮ ਕੀਤਾ, ਐਡੀ ਵਧੀਆ ਖਾਲੀ ਬਣਾਈ, ਸਾਰਾ ਕੁਝ ਕੀਤਾ, ਕਰਨ ਕੀ ਇਹ ਰੋਜ਼ ਮੱਥਾ ਮਾਰਨ ਆਉਂਦੇ ਤੜਕੇ ਇੱਥੇ।
ਜਾਲੀ ਪਰ ਟੁੱਟੀ ਜਾਲੀ ਪਰ ਉਹ ਜਾਲੀ ਨਹੀਂ ਪਰੇ, ਉਹ ਟੁੱਟੀ ਵੀ ਜਾਲੀ ਹੈ। ਉਹ ਦਿਖਾਇਓ ਮਾੜਾ ਜਿਹਾ ਉਹ ਵੀ।
ਅੱਛਾ, ਠੀਕ ਹੈ।
ਲੱਡੂ ਦਿਖਾਈ ਉਹ ਜਾਲੀ ਵੀ ਟੁੱਟੀ।
ਜਿਹੜੀ ਆਹ ਇਦੋਂ ਅਗਲੀ।
ਉਹ ਲਾਇਆ
ਸਾਰੀਆਂ ਜਾਲੀਆਂ ਕਹਿੰਦੇ ਤੋੜੀਆਂ ਵੀਆਂ ਇੱਥੇ, ਤਕਰੀਬਨ ਵੈਲਡ ਕੀਤੀਆਂ ਵੀਆਂ। ਆਹ ਵੇਖੋ, ਇੱਥੋਂ ਇੱਥੋਂ ਦੀ ਇਹ ਜਾਲੀ ਕੱਢ ਕਢਾ ਕੇ ਇਹ ਕਿਸ ਹਿਸਾਬ ਨਾਲ ਨਿਕਲ ਆਉਂਦੇ, ਵੜ ਜਾਂਦੇ ਵਿੱਚ ਇਹਦੇ। ਤੇ ਇਹਨਾਂ ਦੇ ਜਵਾਕ ਜਿਹੜੇ ਹੈਗੇ, ਨਿੱਕੇ ਨਿੱਕੇ ਜਵਾਕ ਹੈ, ਉਹ ਵੀ ਬੂਟਿਆਂ ਨੂੰ ਨੁਕਸਾਨ ਕਰਦੇ ਆ। ਬਹੁਤ ਧਿਆਨ ਰੱਖਦੇ ਆ ਪਿੰਡ ਦੇ ਜਿਹੜੇ ਸਰਬ ਸਾਂਝੀ ਸੰਸਥਾ ਦੇ ਮੁੰ- ਨੌਜਵਾਨ ਮੁੰਡੇ ਹੈਗੇ ਆ, ਮੈਂਬਰ ਹੈ, ਉਹ ਧਿਆਨ ਰੱਖਦੇ ਆ, ਪਰ ਕੋਈ ਹੱਲ ਨਹੀਂ। ਜਾਲੀਆਂ ਤੋੜ ਤੋੜ ਕੇ ਆਪਦੀ ਧੱਕੇਸ਼ਾਹੀ ਚੱਲੀ ਜਾਂਦੀ ਹੈ। ਅੰਨੀ ਪੀਂਦੀ ਹੈ, ਕੁੱਤਾ ਚੱਟਦਾ, ਕੋਈ ਪੁੱਛਦਾ ਨਹੀਂ ਕਿਛਦਾ ਨਹੀਂ ਇੱਥੇ। ਤੇ ਕਿਰਪਾ ਕਰਕੇ ਬੇਨਤੀ ਹੈ ਸਾਡੀ ਤਾਂ ਕਿ ਇਹਨਾਂ ਨੂੰ ਕਿਸੇ ਪਾਸੇ ਹੋਰ ਟਿਕਾਣੇ ਸਿਰ ਬਹਾਇਆ ਜਾਵੇ। ਆ ਜਮਾਂ ਸਾਹਮਣੇ ਹੈ, ਸਾਹਮਣੇ ਇੱਥੇ ਇਹਨਾਂ ਨੂੰ ਮੌਜ ਬਣੀ ਹੋਈ ਹੈ। ਪਿੰਡ ਦੇ ਵਿੱਚ ਹੋਰ ਬਥੇਰੀਆਂ ਜਗ੍ਹਾ ਹੈਗੀਆਂ, ਆਪਦਾ ਉਹਨਾਂ ਨੂੰ ਉੱਥੇ ਬਹਾਇਆ ਜਾਵੇ। ਤੁਹਾਡੀ ਸਾਰੇ ਸੱਜਣਾਂ ਦੀ ਬੜੀ ਮਿਹਰਬਾਨੀ ਹੋਊਗੀ।